ਹਾਂਜੀ ਦੋਸਤੋ, ਹਮੇਸ਼ਾ ਦੀ ਤਰ੍ਹਾਂ ਆਪਾਂ ਆਪਣੇ ਦਿਨ ਦੀ ਸ਼ੁਰੂਆਤ ਗੁਰੂ ਘਰ ਮੱਥਾ ਟੇਕ ਕੇ, ਹਾਜ਼ਰੀ ਲਵਾ ਕੇ ਕੀਤੀ। ਗੁਰੂ ਘਰ ਪਹੁੰਚ ਕੇ ਬਹੁਤ ਹੀ ਸਕੂਨ ਮਿਲਦਾ ਹੈ। ਉਸ ਤੋਂ ਬਾਅਦ ਆਪਾਂ ਤਿਆਰ ਹੋਣ ਲੱਗ ਪਏ ਵਰਕਸ਼ਾਪ 'ਤੇ ਜਾਣ ਲਈ। ਅੱਜ ਤੁਹਾਨੂੰ ਦੱਸਾਂਗੇ ਆਪਣੇ ਨਾਲ ਕੰਮ 'ਤੇ ਆਪਾਂ ਕੰਮ ਕਿੱਦਾਂ ਕਰੀਦਾ ਵਰਕਸ਼ਾਪ 'ਤੇ। ਪਿਛਲੇ ਵਲੋਗ ਨੂੰ ਬਹੁਤ ਹੀ ਪਿਆਰ ਦੇਣ ਲਈ ਤੁਹਾਡਾ ਆਪ ਸਭ ਦਾ ਧੰਨਵਾਦ ਜੀ। ਆਪਾਂ ਹੁਣ ਐਂਟਰਟੇਨਮੈਂਟ ਦਾ ਡੋਜ਼ ਲੈ ਚੁੱਕੇ ਹਾਂ ਪਿਛਲੀ ਵੀਡੀਓ ਦੇ ਵਿੱਚ, ਅਤੇ ਹੁਣ ਆਪਾਂ ਨਾਲ ਦੀ ਨਾਲ ਕੰਮ ਦੇ ਬਾਰੇ ਵੀ ਜਾਣਦੇ ਹਾਂ। ਵਰਕਸ਼ਾਪ 'ਤੇ ਪਹੁੰਚ ਕੇ ਸਭ ਤੋਂ ਪਹਿਲਾਂ ਆਪਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਸੀਸ ਝੁਕਾਇਆ ਅਤੇ ਆਪਣਾ ਧੂਫ ਬੱਤੀ ਕੀਤੀ। ਪੂਣਿਆਂ ਦਾ ਤਾਂ ਪਤਾ ਨਹੀਂ ਚੱਲੇ ਕਿ ਨਹੀਂ ਚੱਲੇ, ਪਰ ਆਪਾਂ ਆਪਣੇ ਕੰਮ 'ਤੇ ਜ਼ਰੂਰ ਚੱਲ ਪਏ ਹਾਂ ਰੱਬ ਦਾ ਨਾਂ ਲੈ ਕੇ।
ਗੱਭਰੂ ਜੇ ਆਉਂਦੇ ਫਿਰਦੇ ਆ, ਜਿਹੜਾ ਦੁਨੀਆ ਦਾ ਖਾਬ ਹੁੰਦਾ, ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਨੀ ਸੜਕਾਂ
ਅਗਲੇ ਮੋੜ 'ਤੇ ਮਾਮਿਆਂ ਦਾ ਰਾਹ ਜ਼ਰੂਰ ਸੀਗਾ, ਮੂਹਰਲੇ ਮੋੜ 'ਤੇ ਨਾਕਾ ਲੱਗਾ ਸੀਗਾ ਅਤੇ ਇਸ ਕਰਕੇ ਆਪਾਂ ਆਵਾਜ਼ ਬੰਦ ਕਰ ਦਿੱਤੀ ਗਾਣੇ ਦੀ। ਮੋਟਰ 'ਤੇ ਪਹੁੰਚ ਕੇ ਆਪਾਂ ਸਪਲਾਈ ਨੂੰ ਡਿਸਕਨੈਕਟ ਕੀਤਾ, ਤਿੰਨੇ ਫੇਸ ਬਾਹਰ ਕੱਢ ਦਿੱਤੇ, ਜਿਸ ਦੇ ਨਾਲ ਸਪਲਾਈ ਬੰਦ ਹੋ ਜਾਵੇ। ਜਦੋਂ ਵੀ ਆਪਾਂ ਮੋਟਰ 'ਤੇ ਕੰਮ ਕਰਨਾ ਹੈ, ਤਿੰਨਾਂ ਫੇਸਾਂ ਨੂੰ ਜ਼ਰੂਰ ਚੈੱਕ ਕਰਨਾ ਹੈ ਕਿ ਡਿਸਕਨੈਕਟ ਹੋਏ ਹਨ। ਫਿਰ ਆਪਾਂ ਮੋਟਰ ਕੱਢਣ ਲਈ ਆਪਣੀ ਮਸ਼ੀਨ ਨੂੰ ਓਪਨ ਕੀਤਾ। ਇਹ ਮਸ਼ੀਨ ਪੱਚੀ ਫੁੱਟ ਤਾਂਹ ਨੂੰ ਓਪਨ ਹੁੰਦੀ ਹੈ ਅਤੇ ਜਦੋਂ ਮੋਟਰ ਨੂੰ ਕੱਢਣਾ ਪੈਂਦਾ ਹੈ ਤਾਂ ਇਸ ਨੂੰ ਸਾਰੇ ਬੂਮਾਂ ਨੂੰ ਉੱਪਰ ਜੈਕ ਦੀ ਤਰ੍ਹਾਂ ਚੱਕਣਾ ਪੈਂਦਾ ਹੈ। ਹੌਲੀ ਹੌਲੀ ਫਿਰ ਆਪਾਂ ਕੰਮ ਸਟਾਰਟ ਕੀਤਾ ਅਤੇ ਮੋਟਰ ਬਾਹਰ ਆ ਗਈ ਜੀ। ਬੜੀ ਸਬਮਰਸੀਬਲ ਮੋਟਰ ਦਾ ਕੰਮ ਕਰਦੇ ਸਮੇਂ ਆਪਾਂ ਨੂੰ ਸਾਵਧਾਨੀ ਬਹੁਤ ਜ਼ਰੂਰੀ ਹੈ। ਸਾਰੇ ਪੈਪ ਆਪਾਂ ਕੱਢ ਦਿੱਤੇ ਅਤੇ ਤਾਰ ਨੂੰ ਰੋਲ ਕਰਕੇ ਇਹਨੂੰ ਬੰਨ੍ਹਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਿਆਲਾਂ ਦਾ ਕਰਕੇ ਤਾਰ ਹਾਰਡ ਬਹੁਤ ਹੋ ਜਾਂਦੀ ਹੈ। ਜੇ ਇਹਨੂੰ ਨਹੀਂ ਬੰਨ੍ਹਦੇ ਤਾਂ ਤਾਰ ਕਰੈਕ ਹੋਣ ਦਾ ਡਰ ਹੈ। ਅਤੇ ਸਾਨੂੰ ਬਹੁਤ ਭੁੱਖ ਲੱਗ ਗਈ ਸੀਗੀ ਜੀ ਅਤੇ ਅਸੀਂ ਪਿੰਡ ਨੂੰ ਚੱਲ।
ਉਹ ਸੜਕਾਂ ਤੇ ਐ ਫਿਰਦੇ ਆ ਜਿਵੇਂ ਪਿਓ ਦਾ ਰਾਜ ਹੁੰਦਾ। ਨੀ ਸੜਕਾਂ ਤੇ ਐ ਫਿਰਦੇ ਆ।
ਖੇਤਾਂ ਦੀ ਹਰਿਆਲੀ ਦੇਖ ਕੇ ਮਨ ਬਹੁਤ ਖੁਸ਼ ਹੋ ਗਿਆ ਜੀ ਅਤੇ ਫਟਾਫਟ ਆਪਾਂ ਵਰਕਸ਼ਾਪ 'ਤੇ ਪਹੁੰਚ ਕੇ ਅਤੇ ਮੋਟਰ ਨੂੰ ਦੇਖਦੇ ਹਾਂ ਕੀ ਗੱਲ ਹੋ ਗਈ ਆ ਅਤੇ ਇਸ ਨੂੰ ਕੀ ਪ੍ਰੋਬਲਮ ਆ।
ਜਾ ਕੇ ਆਪਾਂ ਪਹਿਲਾਂ ਮੋਟਰ ਨੂੰ ਓਪਨ ਕੀਤਾ। ਉੱਪਰਲਾ ਪਾਰਟ ਪੰਪ ਆ ਅਤੇ ਥੱਲੜੇ ਪਾਰਟ ਵਿੱਚ ਹੁੰਦੀ ਆ ਮੋਟਰ। ਇਹਨਾਂ ਦੋਨਾਂ ਨੂੰ ਸੈਪਰੇਟ ਕਰਨਾ ਪੈਂਦਾ ਹੈ। ਉਹ ਤੇਰੀ ਮੋਟਰ ਜਦੋਂ ਵਿੱਚੋਂ ਦੇਖਿਆ ਤਾਂ ਇਹ ਰੇਤਾ ਦੇ ਨਾਲ ਭਰੀ ਹੋਈ ਸੀਗੀ। ਬਹੁਤ ਹੀ ਹਾਲਤ ਇਸ ਦੀ ਖਰਾਬ ਸੀਗੀ ਮੋਟਰ ਦੀ। ਕਾਫੀ ਰੇਤਾ ਨੇ ਇਸ ਦਾ ਲੱਗਦਾ ਨੁਕਸਾਨ ਕੀਤਾ ਹੈ। ਚਲੋ ਆਜੋ ਓਪਨ ਕਰਕੇ ਦੇਖਦੇ ਹਾਂ। ਉਹ ਸਲੋਟਾਂ ਦੇ ਵਿੱਚ ਵੀ ਰੇਤਾ ਅੰਦਰ ਕਾਫੀ ਜਾ ਚੁੱਕੀ ਸੀਗੀ। ਇਸ ਦੇ ਮੋਟਰ ਦੇ ਫਰੰਟ 'ਤੇ ਸੀਲਾਂ ਹੁੰਦੀਆਂ, ਬੁਸ਼ਾਂ ਦੇ ਲਾਗਿਓਂ ਸੀਲਾਂ ਵੱਢ ਹੋ ਕੇ ਰੇਤਾ ਅੰਦਰ ਚਲ ਗਈ ਅਤੇ ਸਲੋਟ ਵੀ ਕਾਫੀ ਖਰਾਬ ਹੋ ਗਿਆ। ਇਸ ਨੂੰ ਪੱਟਣ ਵਿੱਚ ਵੀ ਕਾਫੀ ਮਿਹਨਤ ਕਰਨੀ ਪਈ। ਮੋਟਰ ਜਲ ਚੁੱਕੀ ਸੀਗੀ ਪੂਰੀ, ਕਾਫੀ ਨੁਕਸਾਨ ਹੋ ਗਿਆ ਸੀਗਾ ਮੋਟਰ ਦਾ। ਰੇਤਾ ਨੇ ਕਾਫੀ ਕੰਮ ਖਰਾਬ ਕੀਤਾ। ਕਈ ਬੋਰ ਰੇਤਾ ਬਹੁਤ ਮਾਰਦੇ ਆ। ਫਟਾਫਟ ਆਪਾਂ ਕੋਇਲ ਬਣਾਉਣੇ ਸ਼ੁਰੂ ਕੀਤੇ, ਕਿਉਂਕਿ ਇਹ ਮੋਟਰ ਕਸਟਮਰ ਨੂੰ ਅੱਜ ਹੀ ਚਾਹੀਦੀ ਸੀਗੀ। ਇਸ ਕਰਕੇ ਸਾਡੇ ਕੋਲ ਬਿਲਕੁਲ ਵੀ ਟਾਈਮ ਨਹੀਂ ਸੀਗਾ ਤਾਂ ਕਿ ਇਸ ਨੂੰ ਛੇਤੀ ਰੈਡੀ ਕੀਤਾ ਜਾਵੇ। ਦਿਨ ਛੋਟੇ ਹੋਣ ਦਾ ਕਰਕੇ ਹਨੇਰਾ ਵੀ ਬਹੁਤ ਜਲਦੀ ਹੋ ਜਾਂਦਾ ਅਤੇ ਉਸਤਾਦ ਜੀ ਨੇ ਫਟਾਫਟ ਮੋਟਰ ਬੰਨ੍ਹਣੀ ਸ਼ੁਰੂ ਕਰ ਦਿੱਤੀ। ਇਹ ਪੰਦਰਾਂ H P three phase motor ਹੈ ਜੀ। ਇਸ ਨੂੰ ਬੰਨ੍ਹਣ ਵਿੱਚ ਕਾਫੀ ਮਿਹਨਤ ਕਰਨੀ ਪੈਂਦੀ ਹੈ ਅਤੇ ਕਾਫੀ ਹਾਰਡ ਵਰਕ ਹੁੰਦਾ ਹੈ ਜੀ ਇਸ ਨੂੰ ਤਿਆਰ ਕਰਨ ਵਿੱਚ। ਸਾਰਾ ਸਮਾਨ ਆਪਾਂ ਦੇਖ ਕੇ ਅਤੇ ਇਹਨੂੰ ਪੂਰੇ ਨੂੰ ਕਲੀਨ ਕਰਾਂਗੇ, ਕਿਉਂਕਿ ਅੰਦਰ ਬੁਸ਼ਾਂ ਦੇ ਵਿੱਚ ਵੀ ਰੇਤਾ ਜਾ ਚੁੱਕੀ ਸੀਗੀ। ਇਸ ਦੇ ਸਾਰੇ ਪਾਰਟਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਪੈਂਦਾ ਹੈ ਕਿ ਤਾਂ ਕਿ ਕੋਈ ਫਿਰ ਰੇਤਾ ਅੰਦਰ ਰਹਿ ਨਾ ਜਾਵੇ ਅਤੇ ਇਸ ਦੁਬਾਰਾ ਫਿਟਿੰਗ ਦੇ ਸਮੇਂ ਕੋਈ ਨੁਕਸਾਨ ਨਾ ਹੋਵੇ। ਚੰਗੀ ਤਰ੍ਹਾਂ ਇਹਨਾਂ ਨੂੰ ਸਾਫ਼ ਕੀਤਾ ਆਪਾਂ, ਕਲੀਨ ਕਰਕੇ ਪਾਣੀ ਦੇ ਨਾਲ ਧੋ ਸਵਾਰ ਕੇ ਇਹਨੂੰ, ਅਤੇ ਬਾਅਦ ਵਿੱਚ ਇਸ ਨੂੰ ਫਿਟਿੰਗ ਲਈ ਸ਼ੁਰੂ ਕਰ ਦਿੱਤੀ। ਬਹੁਤ ਹੀ ਸਾਵਧਾਨੀ ਦੇ ਨਾਲ ਇਸ ਦੀ ਫਿਟਿੰਗ ਕਰਨੀ ਪੈਂਦੀ ਹੈ, ਕਿਉਂਕਿ ਇਹ ਕੰਮ ਬਹੁਤ ਹੀ ਐਕੂਰੇਸੀ ਦਾ ਹੁੰਦਾ ਹੈ। ਬਹੁਤ ਹੀ ਧਿਆਨ ਦੇ ਨਾਲ ਜਦੋਂ ਇਸ ਨੂੰ ਆਪਾਂ ਫਿੱਟ ਕਰਦੇ ਹਾਂ ਅਤੇ ਇਹ ਜ਼ਰੂਰੀ ਹੈ ਕਿ ਇਹਨਾਂ ਨੂੰ ਬੁਸ਼ਾਂ ਨੂੰ ਲੁਬਰੀਕੇਟ ਕੀਤਾ ਜਾਵੇ ਤਾਂ ਕਿ ਇਹ ਗਰਮ ਹੋ ਕੇ ਇੱਕ ਦੂਜੇ ਦੇ ਨਾਲ ਨਾ ਚਿਪਕ ਜਾਣ। ਟੀ ਪਲੇਟ ਫਿੱਟ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਲੋਕ ਫਿੱਟ ਕੀਤਾ ਜਾਂਦਾ ਹੈ ਅਤੇ ਇਸ ਦਾ ਜੋ ਵੀ ਹੋਜਿੰਗ ਹੈ ਉਸ ਨੂੰ ਬੜੇ ਆਰਾਮ ਦੇ ਨਾਲ ਫਿੱਟ ਕਰਨਾ ਜ਼ਰੂਰੀ ਹੈ, ਤਾਂ ਕਿ ਮੋਟਰ ਬੰਨ੍ਹਣ ਤੋਂ ਬਾਅਦ ਵੀ ਕਿਤੇ ਟੁੱਕ ਨਾ ਲੱਗ ਜਾਵੇ, ਸਲੋਟ ਸ਼ੋਰਟ ਨਾ ਹੋ ਜਾਣ। ਕਾਫੀ ਮਿਹਨਤ ਦਾ ਕੰਮ ਹੁੰਦਾ ਹੈ, ਤਾਂ ਬੜੇ ਆਰਾਮ ਦੇ ਨਾਲ ਕਰਨੀ ਪੈਂਦੀ ਹੈ ਇਸ ਨੂੰ ਫਿੱਟ। ਐਲਕੀ ਬੋਲਟਾਂ ਨਾਲ ਆਪਾਂ ਫਰੰਟ ਇਸ ਦਾ ਹੋਜਿੰਗ ਲੋਕ ਕਰ ਦਿੱਤਾ। ਲੋਕ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਘੁਮਾ ਕੇ ਦੇਖਣਾ ਪੈਂਦਾ ਹੈ ਕਿ ਇਹ ਸਟੇਟਰ ਰੂਟਰ ਚੰਗੀ ਤਰ੍ਹਾਂ ਆਰਾਮ ਦੇ ਨਾਲ ਘੁੰਮਦੇ। ਮੋਟਰ ਵਿੱਚ ਪਾਣੀ ਪਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਾਣੀ ਇਸ ਦੇ ਅੰਦਰ ਕੂਲੈਂਟ ਦਾ ਕੰਮ ਕਰਦਾ ਹੈ ਅਤੇ ਬੁਸ਼ਾਂ ਨੂੰ ਲੁਬਰੀਕੇਟ ਕਰਦਾ ਰਹਿੰਦਾ ਹੈ ਅਤੇ ਬਣਾਈ ਨੂੰ ਵੀ ਠੰਡਾ ਰੱਖਣ ਦੀ ਕੋਸ਼ਿਸ਼ ਕਰਦਾ ਹੈ। ਅਤੇ ਮੋਟਰ ਆਪਣੀ ਹੋ ਗਈ ਸੀਗੀ ਰੈਡੀ ਅਤੇ ਫਟਾਫਟ ਆਪਾਂ ਚੱਲ ਗਏ ਮੋਟਰ ਪਾਉਣ, ਕਿਉਂਕਿ ਟਾਈਮ ਆਪਣੇ ਤੋਂ ਲਿਮਟਿਡ ਸੀਗਾ। ਕਾਫੀ ਹਨੇਰਾ ਹੋਣ ਹੋ ਜਾਣਾ ਸੀਗਾ ਜਦੋਂ ਵੀ ਇਸ ਨੂੰ ਜੋਬ ਕੰਪਲੀਟ ਹੋਣੀ ਸੀਗੀ ਇਹ ਆਪਣੀ। ਅਤੇ ਮੋਟਰ 'ਤੇ ਪਹੁੰਚ ਕੇ ਆਪਾਂ ਫਟਾਫਟ ਮੋਟਰ ਦੇ ਮੇਨ ਕਨੈਕਸ਼ਨ ਜੋੜ ਲਾਏ। ਜੋੜ ਲਾਉਣ ਤੋਂ ਬਾਅਦ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰ ਦਿੱਤਾ।
ਸਿੱਧੂ ਮੂਸੇਵਾਲੇ ਦੇ ਗਾਣੇ ਲਾ ਕੇ ਕੰਮ ਕਰਨ ਦਾ ਬਹੁਤ ਮਜ਼ਾ ਆਉਂਦਾ ਹੈ। ਅਤੇ ਜਦੋਂ ਵੀ ਆਪਾਂ ਸਟਾਰਟਰ ਵਿੱਚ ਕਨੈਕਸ਼ਨ ਕਰਦੇ ਹਾਂ, ਚੰਗੀ ਤਰ੍ਹਾਂ ਇਹਨਾਂ ਨੂੰ ਦੇਖਣਾ ਜ਼ਰੂਰੀ ਹੈ ਕਿ ਇੱਕ ਦੂਜੇ ਦੇ ਨਾਲ ਨਾ ਜੁੜਨ। ਅਤੇ ਆਪਾਂ ਚੈੱਕ ਕਰਦੇ ਹਾਂ, ਹਾਂਜੀ, ਲਾਈਟ ਚੱਲਦੀ ਪਈ ਸੀਗੀ ਕੁਦਰਤੀ। ਫਿਰ ਆਪਾਂ ਤਿੰਨੇ ਫੇਸ ਚੈੱਕ ਕਰਕੇ, ਸਟਾਰਟਰ ਦੀਆਂ ਤਾਰਾਂ ਲਗਾ ਕੇ, ਇਸ ਨੂੰ ਲੋਕ ਕਰਕੇ ਉੱਪਰੋਂ ਡੱਬੇ ਨੂੰ, ਸਟਾਰਟਰ ਨੂੰ ਔਨ ਕੀਤਾ ਅਤੇ ਚਲੋ ਦੇਖਦੇ ਹਾਂ ਸਾਡੀ ਜੋਬ ਦਾ ਕੀ ਬਣਿਆ, ਕਿੱਦਾਂ ਰੰਗ ਲੈ ਕੇ ਆਈ। ਹਾਂਜੀ ਜੀ, ਮੋਟਰ ਚੱਲ ਪਈ ਸੀਗੀ ਅਤੇ ਇਸ ਦੇ ਨਾਲ ਕਸਟਮਰ ਦਾ ਵੀ ਸੋਲਿਊਸ਼ਨ ਹੋ ਗਿਆ। ਕਸਟਮਰ ਬਹੁਤ ਹੈਪੀ ਸੀਗਾ ਕਿਉਂਕਿ ਉਹਨਾਂ ਦੀ ਮੋਟਰ ਸੇਮ ਡੇ ਆਪਾਂ ਚਾਲੂ ਕਰਕੇ ਦੇ ਦਿੱਤੀ। ਉਹਨਾਂ ਨੂੰ ਪਾਣੀ ਦੀ ਵੀ ਬਹੁਤ ਜ਼ਰੂਰਤ ਸੀਗੀ। ਧੰਨਵਾਦ ਜੀ। ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਲੱਗੀ?